ਹਿੰਦ ਪਾਕ ਸਰਹੱਦ ਦੇ ਨਾਲ 1086 ਏਕੜ 'ਚ ਫੈਲੇ ਚੱਕ ਸਰਕਾਰ ਜੰਗਲਾਤ 'ਚ ਲੱਗੀ ਜ਼ਬਰਦਸਤ ਅੱਗ, ਭਾਰੀ ਵਣ ਸੰਪਤੀ ਹੋਈ ਨਸ਼ਟ। ਇਸ ਵੇਲੇ ਦੀ ਵੱਡੀ ਖਬਰ ਸਰਹੱਦੀ ਖੇਤਰ ਤੋਂ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ 1086 ਏਕੜ ਦੇ ਰਕਬੇ ਅੰਦਰ ਫੈਲੇ ਚੱਕ ਸਰਕਾਰ ਘੋੜਾ ਚੱਕ ਜੰਗਲਾਤ 'ਚ ਦੁਪਹਿਰ 12 ਵਜੇ ਦੇ ਕਰੀਬ ਤਿੰਨ ਤੋਂ ਚਾਰ ਥਾਵਾਂ ਤੇ ਅੱਗ ਲੱਗੀ, ਜਿਸ ਨੂੰ ਫਾਇਰ ਬ੍ਰਿਗੇਡ ਦੇ ਦਫ਼ਤਰ ਵਿੱਚ ਸੂਚਿਤ ਕੀਤਾ ਗਿਆ, ਪਰ ਗੱਡੀ 3 ਘੰਟੇ ਬਾਅਦ ਪਹੁੰਚੀ, ਜਿਸ ਕਾਰਨ ਦੋ ਥਾਵਾਂ ਤੋਂ ਅੱਗ ਭੜਕ ਕੇ ਚਾਰ-ਪੰਜ ਵੱਖ-ਵੱਖ ਥਾਵਾਂ ਤੇ ਫੈਲ ਗਈ। ਇਸ ਦੌਰਾਨ ਛੋਟੇ ਬੂਟੇ ਅਤੇ ਪੌਦੇ ਬਿਲਕੁਲ ਸੜ ਕੇ ਨਸ਼ਟ ਹੋ ਗਏ ਤੇ ਵੱਡੇ ਦਰੱਖਤ ਵੀ ਬੁਰੀ ਤਰ੍ਹਾਂ ਝੁਲਸ ਗਏ। ਜੰਗਲਾਤ ਦੇ ਅੰਦਰ ਜੀਵ ਜੰਤੂਆਂ ਦੇ ਨੀਲ ਗਾਵਾਂ ਦਾ ਵੀ ਕਾਫੀ ਨੁਕਸਾਨ ਹੋਣ ਬਾਰੇ ਦੱਸਿਆ ਜਾ ਰਿਹਾ ਹੈ। ਅੱਗ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਮਦੋਟ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਉਧਰ ਜੰਗਲਾਤ ਦੇ ਨਾਲ ਲੱਗਦੇ ਖੇਤਾਂ ਵਿੱਚ ਤਿਆਰ ਹੋ ਚੁੱਕੀ ਕਣਕ ਦੀ ਫਸਲ ਨੂੰ ਲੈ ਕੇ ਵੀ ਕਿਸਾਨਾਂ ਵਿੱਚ ਵੱਡੀ ਚਿੰਤਾ ਪ੍ਰਗਟਾਈ ਗਈ। ਜੰਗਲਾਤ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਉਹਨਾਂ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਵਾਢੀ ਦੀ ਫਸਲ ਦੇ ਅੰਤਮ ਸਮੇਂ ਤੱਕ ਪੂਰੀ ਸਖਤੀ ਵਰਤੀ ਜਾਵੇ ਅਤੇ ਜੰਗਲਾਤ ਦੇ ਅੰਦਰ ਕਿਸੇ ਵੀ ਬਾਹਰੀ ਵਿਅਕਤੀ ਨੂੰ ਦਾਖਲ ਨਾ ਹੋਣ ਦਿੱਤਾ ਜਾਵੇ। ਇੱਥੇ ਇਹ ਦੱਸਣਯੋਗ ਹੋਵੇਗਾ ਕਿ ਕਰੀਬ 5-6 ਸਾਲ ਪਹਿਲਾਂ ਵੀ ਇਸੇ ਥਾਂ ਉੱਪਰ ਦੇਰ ਸ਼ਾਮ ਨੂੰ ਵੀ ਜੰਗਲਾਤ ਅੰਦਰ ਭਿਆਨਕ ਅੱਗ ਲੱਗੀ ਸੀ, ਜਿਸ ਤੇ 2 ਦਿਨ ਬਾਅਦ ਕਾਬੂ ਪਾਇਆ ਗਿਆ ਸੀ। ਉਧਰ ਫੋਰੈਸਟ ਗਾਰਡ ਕੁਲਵੰਤ ਸਿੰਘ ਨੇ ਦੱਸਿਆ ਕਿ ਅੱਜ ਐਤਵਾਰ ਦੀ ਛੁੱਟੀ ਹੋਣ ਕਰਕੇ ਸੇਵਾਦਾਰ ਅਤੇ ਕਰਮਚਾਰੀ ਕਾਫੀ ਘੱਟ ਆਉਂਦੇ ਹਨ, ਜਿਸ ਦਾ ਲਾਹਾ ਲੈ ਕੇ ਸ਼ਹਿਦ ਚੋਣ ਵਾਲੇ ਕੁਝ ਵਿਅਕਤੀ ਜੰਗਲਾਤ ਦੇ ਅੰਦਰ ਘੁਸਪੈਠ ਕਰ ਗਏ। ਹੋ ਸਕਦਾ ਹੈ ਕਿ ਮਧੂਮੱਖੀਆਂ ਤੋਂ ਆਪਣੇ ਬਚਾਓ ਲਈ ਉਹਨਾਂ ਨੇ ਅੱਗ ਬਾਲੀ ਹੋਵੇ, ਜਿਸ ਕਾਰਨ ਇਹ ਨੁਕਸਾਨ ਹੋਇਆ ਹੈ। ਉਹਨਾਂ ਨੇ ਦੱਸਿਆ ਹੈ ਕਿ ਅੱਗ ਚਾਰ ਤੋਂ ਪੰਜ ਥਾਵਾਂ ਤੇ ਲੱਗੀ, ਜਿਸ ਦੌਰਾਨ ਦੋ ਪਲਾਟਾਂ ਤੇ ਅੱਗ ਉੱਪਰ ਕਾਬੂ ਪਾ ਲਿਆ ਗਿਆ।
ਇਹ ਚੱਕ ਸਰਕਾਰ ਪਿੰਡ ਘੋੜਾ ਚੱਕ ਦੇ ਨੇੜੇ 1100 ਏਕੜ ਦਾ ਸਰਕਾਰੀ ਜੰਗਲਾਤ ਹੈ ਜੀ। ਇਹਦੇ ਵਿੱਚ ਤਕਰੀਬਨ 2 ਕੁ ਵਜੇ, ਇਹ 1:30 ਕੁ 2 ਵਜੇ ਦੀ ਅੱਗ ਲੱਗੀ ਹੋਈ ਹੈ। ਇੱਕ ਫਾਇਰ ਬ੍ਰਿਗੇਡ ਆਈ ਹੈ ਤੇ ਬਾਕੀ ਇੱਕ ਅਜੇ ਆ ਹੀ ਨਹੀਂ ਰਹੀ, 5 ਦਾ ਟਾਈਮ ਹੋ ਚੱਲਿਆ। ਤੇ ਬਾਕੀ ਇੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ, ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਦਰਖਤ ਬੜੇ ਸੜੇ ਨੇ, ਜਿਹੜੇ ਛੋਟੇ ਦਰਖਤ ਨੇ, ਮੈਚੁਰ ਹਜੇ ਹੈਗੇ ਨੇ, ਉਹ ਸਾਰੇ ਸੜ ਗਏ ਨੇ। ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਕਾਰਨ ਕੀ ਹੋ ਸਕਦਾ ਹੈ?
ਕਾਰਨ ਵੇਖੋ ਜੀ, ਇਹ ਤਾਂ ਬਾਅਦ ਹੀ ਪਤਾ ਲੱਗੇਗਾ, ਪਰ ਫਿਲਹਾਲ ਅੱਗ ਤੇ ਅਜੇ ਕੰਟਰੋਲ ਨਹੀਂ ਪਾਇਆ ਜਾ ਰਿਹਾ।
ਕਿੰਨੀ ਕੁ ਖਤਰਨਾਕ ਹੈ?
ਅੱਗ ਬਹੁਤ ਜ਼ਿਆਦਾ ਜੀ, ਕਾਫੀ ਲੰਮੇ ਏਰੀਏ 'ਚ, ਮੇਰੇ ਹਿਸਾਬ ਨਾਲ ਕਿਲੋ 1.5 ਕਿਲੋਮੀਟਰ 'ਚ ਫੈਲੀ ਹੋਈ ਹੈ। ਥਾਂ ਥਾਂ ਤੇ ਆ ਬੜੀ ਲੰਮੀ।
ਥਾਵਾਂ ਤੇ ਲੱਗੀ ਹੈ?
ਇਹ ਘੱਟੋ ਘੱਟ ਹੀ ਚਾਰ ਪੰਜ ਥਾਵਾਂ ਤੇ ਲੱਗੀ ਹੋਈ ਹੈ ਜੀ। ਇੱਕ ਦੋ ਥਾਵਾਂ ਤੇ ਕੰਟਰੋਲ ਹੋ ਰਿਹਾ, ਬਾਕੀ ਜਿਵੇਂ ਚੱਲਦੀ ਪਈ ਅੱਗ ਵਧੀ ਜਾ ਰਹੀ। ਪਰਾਂ ਨਾਲ ਹੀ ਆਪਣਾ ਬਾਰਡਰ ਏਰੀਆ, ਲਾਈਨ ਆਫ ਕੰਟਰੋਲ ਹੈਗੀ, ਤਾਰ ਹੈਗੀ ਬਾਰਡਰ ਵਾਲੀ, ਉਹਦੇ ਕੋਲ ਤੱਕ ਜਾ ਰਹੀ ਹੈ, ਗਾਂਹ ਤੱਕ।
ਘਟਨਾ ਜੀ।
ਇੱਕ ਅੱਗ ਲੱਗਣ ਬਾਰੇ ਸਾਨੂੰ ਕੋਈ ਖਬਰ ਮਿਲੀ ਸੀ ਤੇ ਅਸੀਂ ਮੌਕੇ ਤੇ ਆਏ ਹਾਂ। ਫਾਇਰ ਬ੍ਰਿਗੇਡ ਵੀ ਆ ਗਈ ਹੈ ਤੇ ਪਬਲਿਕ ਵੀ ਕਾਫੀ ਜ਼ੋਰ ਲਗਾ ਕੇ ਬੁਝਾ ਰਹੇ ਨੇ ਅੱਗ। ਹੁਣ ਤਕਰੀਬਨ ਕੰਟਰੋਲ ਹੈ। ਫਾਇਰ ਬ੍ਰਿਗੇਡ ਹੋਰ ਵੀ ਆ ਰਹੀ ਗੱਡੀਆਂ।
ਕਿੰਨੀਆਂ ਥਾਵਾਂ ਤੋਂ ਅੱਗ ਲੱਗੀ ਹੈ?
ਤੇ ਤਿੰਨ ਚਾਰ ਥਾਂ ਤੇ ਆ।
ਤੇ ਹੁਣ ਕਿੰਨੀ ਕੁ ਖਤਰਨਾਕ ਹੈ ਤੇ ਕੀ ਨੁਕਸਾਨ ਹੋ ਚੁੱਕਿਆ?
ਹੁਣ ਕਾਬੂ ਜੇ, ਹੁਣ ਕਾਬੂ ਹੇਠ ਹੈ, ਕਾਫੀ ਕੰਟਰੋਲ ਹੈ, ਹੋਰ ਫਾਇਰ ਬ੍ਰਿਗੇਡ ਵੀ ਆ ਰਹੀ ਹੈ।
ਇਹ ਜੀ ਚੱਕ ਸਰਕਾਰ ਰਿਜ਼ਰਵ ਫੋਰੈਸਟ ਹੈਗਾ ਜੀ, ਮਮਦੋਟ ਬਲਾਕ ਦੇ ਵਿੱਚ, ਰੇਂਜ ਫਿਰੋਜ਼ਪੁਰ ਪੈਂਦੀ ਹੈਗੀ ਹੈ। ਤਕਰੀਬਨ ਇਹ ਸਾਰਾ ਏਰੀਆ 1100 ਏਕੜ ਹੈ। ਥੋੜ੍ਹਾ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਫਾਇਰ ਸੀਜ਼ਨ ਹੈ, ਜਿਹੜੀ ਥੱਲੇ ਕਾਈ ਬੂਟੀ ਤੁਸੀਂ ਵਿਖਾ ਸਕਦੇ ਹੋ, ਸੁੱਕੀ ਵੀ ਹੈ ਤੇ ਅਣਗਹਿਲੀ ਇਹ ਜਿਹੜੇ ਸ਼ਹਿਦ ਚੋਣ ਵਾਲੇ ਬੰਦਿਆਂ ਤੋਂ ਹੋਈ ਹੈ। ਬੰਦੇ ਇੱਥੇ ਸ਼ਾਇਦ ਅੱਜ ਸੰਡੇ ਦਾ ਦਿਨ ਸੀਗਾ, ਥੋੜ੍ਹੀ ਲੇਬਰ ਸਾਡੀ ਛੁੱਟੀ ਤੇ ਹੁੰਦੀ ਹੈ। ਉਹਨਾਂ ਨੇ ਜਦੋਂ ਸ਼ਹਿਦ ਇਹ ਚੋਂਦੇ, ਅੱਗੇ ਵੀ ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ, ਉਹ ਫਿਰ ਕਦੇ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਆ, ਉਹ ਅੱਗ ਥੱਲੇ ਸੁੱਟਣ ਜਾਂ ਗਲਤ ਘਾਸ ਫੂਸ ਤੇ ਸ਼ੁਰੂ ਹੋ ਕੇ ਫਿਰ ਇਹ ਜ਼ਿਆਦਾ ਰਕਬੇ 'ਚ ਫੈਲ ਗਈ ਹੈਗੀ ਹੈ।
ਕਿੰਨੀਆਂ ਥਾਵਾਂ ਤੇ ਫੈਲੀ ਹੈ?
ਇਹ ਕੰਪਾਰਟਮੈਂਟ ਹੈ ਜੀ, ਇੱਥੇ ਹੁਣ ਜਿੱਥੇ ਆਪਾਂ ਖੜ੍ਹੇ ਹਾਂ, 6 ਤੇ 7 ਕੰਪਾਰਟਮੈਂਟ ਹੈ ਜੰਗਲ ਦਾ, ਉੱਥੇ ਪਈ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹ 20 ਤੋਂ ਸ਼ੁਰੂ ਹੋਈ ਸੀ, 20 ਤੋਂ 19 ਵਾਲੀ ਸਾਈਡ ਵੱਧ ਗਈ ਹੈ। 6-7 ਵਾਲੀ ਕਾਬੂ ਕਰ ਲਈ ਗਈ ਹੈ, 20 ਵਾਲੀ, 19 ਵਾਲੀ, 17 ਵਾਲੀ ਉੱਧਰ ਚੱਲ ਰਿਹਾ ਪ੍ਰੋਸੈਸ ਜੀ।
ਜਿਸ ਤਰ੍ਹਾਂ ਇਹ ਅੱਗ ਲੱਗੀ ਹੈ, ਕੋਈ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਨਜ਼ਰ ਨਹੀਂ ਆ ਰਹੇਗੇ।
ਨਹੀਂ, ਪੁਖਤਾ ਪ੍ਰਬੰਧ ਜੀ ਪੂਰੇ ਹੀ ਹੈਗੇ ਸਾਡੇ ਵੱਲੋਂ। ਇੱਕ ਫਾਇਰ ਬ੍ਰਿਗੇਡ ਦੇ ਸਾਡੇ ਕੋਲ ਨੰਬਰ ਹੈਗੇ, ਸਾਨੂੰ ਪ੍ਰਸ਼ਾਸਨ ਵੱਲੋਂ ਵੀ ਮੌਕੇ ਤੇ ਹਮੇਸ਼ਾ ਮਦਦ ਦਿੱਤੀ ਜਾਂਦੀ ਹੈ। ਅੱਜ ਵੀ ਇਹੀ ਹੋਇਆ, ਜਿਵੇਂ ਅੱਗ ਲੱਗਣ ਦਾ ਪਤਾ ਲੱਗਿਆ, ਮੈਂ ਕਾਲ ਕੀਤੀ ਹੈਗੀ ਹੈ ਤੇ ਫਾਇਰ ਬ੍ਰਿਗੇਡ ਫਿਰੋਜ਼ਪੁਰ ਤੋਂ ਚੱਲੀ ਹੈ ਜੀ। ਫਿਰੋਜ਼ਪੁਰ ਥੋੜ੍ਹਾ ਇੱਥੋਂ ਲਗਭਗ 30-35 ਕਿਲੋਮੀਟਰ ਪੈ ਜਾਂਦਾ ਹੈ। ਇੱਕ ਰਸਤਾ ਉਬੜ ਖਾਬੜ ਹੈ ਕਿ ਟ੍ਰੈਫਿਕ ਵੀ ਅੱਜ ਕੱਲ੍ਹ ਜ਼ਿਆਦਾ ਹੁੰਦਾ, ਹੈਵੀ ਵਹੀਕਲਸ ਰੋਡ ਤੇ ਹੁੰਦੇ ਆ। ਪ੍ਰਸ਼ਾਸਨ ਵੱਲੋਂ ਪੂਰੀ ਮਦਦ ਹੈ, ਲੇਬਰ ਨੇ ਵੀ ਆਪਦਾ ਪੂਰਾ ਜ਼ੋਰ ਲਾਇਆ ਕੰਟਰੋਲ।
ਕਿਸਾਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਵੀ
ਹਾਂਜੀ, ਚਿੰਤਾ ਉਹਨਾਂ ਦੀ ਪੂਰੀ ਜਾਇਜ਼ ਹੈ ਜੀ। ਅਸੀਂ ਇਸੇ ਚਿੰਤਾ ਨੂੰ ਮੁੱਖ ਰੱਖਦੇ ਹੋਏ ਆਪਦੀ ਲੇਬਰ ਨੂੰ ਵੀ ਅੱਗੇ ਤੋਂ, ਅੱਜ ਵੀ ਸਾਰੀ ਲੇਬਰ ਮੌਕੇ ਤੇ ਹੈ, ਹਾਲਾਂਕਿ ਛੁੱਟੀ ਹੈ ਅੱਜ ਸੰਡੇ ਦੀ, ਤੇ ਅੱਗੇ ਤੋਂ ਵੀ ਅਸੀਂ ਛੁੱਟੀਆਂ ਸਾਰੀਆਂ ਲੇਬਰ ਦੀਆਂ ਕਹਾਂਗੇ ਵੀ ਤੁਸੀਂ ਪ੍ਰੈਜ਼ੈਂਟ ਹੋਣਾ ਤੇ ਬਾਹਰ ਫੀਲਡ 'ਚ ਮੌਕੇ ਤੇ ਬੰਦਾ ਛੱਡਾਂਗੇ।
ਪੁਖਤਾ ਪ੍ਰਬੰਧ ਨਜ਼ਰ ਨਹੀਂ ਅੱਜ ਆ ਰਹੇ, ਜਿਸ ਤਰ੍ਹਾਂ ਭਿਆਨਕ ਅੱਗ ਲੱਗੀ ਚਾਰ ਜਗ੍ਹਾ, ਪੰਜ ਜਗ੍ਹਾ।
ਪੁਖਤਾ ਪ੍ਰਬੰਧ ਸਰ ਐਉਂ ਹੈ ਗੱਲ ਵੀ ਫਾਇਰ ਬ੍ਰਿਗੇਡ ਹੀ ਹੈ ਸਾਡੇ ਕੋਲ, ਉਹ ਹੈਗੀ ਹੈ, ਲੇਬਰ ਹੈ ਸਾਡੇ ਕੋਲ, ਜੋ ਦੇਸੀ ਤਰੀਕੇ ਹੁੰਦੇ ਆ, ਕਹੀਆਂ ਨਾਲ ਮਿੱਟੀ ਹੈ, ਜੋ ਅਸੀਂ ਕਰ ਰਹੇ ਹਾਂ ਉਹ ਹੋ ਰਿਹਾ।
ਹੁਣ ਵੀ ਦੇਖਿਆ ਕਿਸਾਨ ਹੀ ਲੱਗੇ ਹੋਏ ਨੇ, ਕੋਈ ਮੁਲਾਜ਼ਮ ਨਹੀਂ ਦੇਖੇ।
ਨਹੀਂ, ਨਹੀਂ, ਕਿਸਾਨ ਨਹੀਂ, ਸਾਡੇ ਕਿਸਾਨ, ਚਲੋ ਕਿਸਾਨ ਲੱਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਸਾਨ ਲੱਗੇ ਆ। ਸਗੋਂ ਇਹ ਜੰਗਲ ਹੈ, ਇਹਦੇ 'ਚ ਇਕੱਲਾ ਹੈ ਨਹੀਂ ਵੀ ਇਹ ਕੋਈ ਸਰਕਾਰੀ ਪ੍ਰਾਪਰਟੀ, ਇਹਦੇ 'ਚ ਪਸ਼ੂ ਆ, ਪੰਛੀ ਆ। ਜੇ ਕੋਈ ਪ੍ਰਾਈਵੇਟ ਬੰਦਾ ਲੱਗਿਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਲੱਗਿਆ। ਤੇ ਸਾਡੀ ਲੇਬਰ ਲਗਭਗ 25-30 ਜਣੇ ਸਾਡੀ ਲੇਬਰ ਦੇ ਆ, ਉਹ ਨਾਲ ਲੱਗੇ ਹੋਏ ਆ।
ਹੁਣ ਕੀ ਹਾਲਾਤ ਨੇ ਇਸ ਵੇਲੇ ਅੱਗ ਦੇ?
ਹਾਲਾਤ ਤਾਂ ਜੀ, ਹਾਲਾਤ ਮੌਕੇ ਤੇ ਵੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ, 5, 6, 7 ਚ ਕਾਬੂ ਪਾ ਲਿਆ ਗਿਆ, 19-20 ਚ ਉੱਧਰ ਚੱਲ ਰਿਹਾ ਕੰਮ ਤੇ ਕਾਬੂ ਪਾ ਲਿਆ ਜਾਊਗਾ।